ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਲਓ ਜੀ, ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ ਖੇਤੀਬਾੜੀ ਦੇ ਕਾਫੀ ਸਾਧਨ ਵਿਕਾਊ ਨੇ, ਜਿਵੇਂ ਕੰਬਾਈਨ ਆ, ਪਨਿਊਮੈਟਿਕ ਪਲਾਂਟਰ ਆ, ਟਰੈਕਟਰ ਆ, ਟਰਾਲੀ ਆ। ਇਹਨਾਂ ਬਾਰੇ ਪੂਰੀ ਜਾਣਕਾਰੀ ਲੈਣ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ Charan Combine ਦੀ ਗੱਲ ਕਰੀਏ, ਦੇਖ ਸਕਦੇ ਹੋ ਤੁਸੀਂ ਕੰਬਾਈਨ 2014 ਮਾਡਲ ਹੈ ਜੀ, ਲਾਲ ਹਿੰਨੋ ਇੰਜਨ ਆ ਮਸ਼ੀਨ ਦਾ, ਪੇਟੀ ਬੰਦ, ਜਖੇਪਲ ਸੰਗਰੂਰ ਏਰੀਆ ਹੈਗਾ ਬਾਈ ਹੋਰਾਂ ਦਾ। 8.5 ਲੱਖ ਰੁਪਏ ਦੀ ਡਿਮਾਂਡ ਆ। ਲਾਲ ਹਿੰਨੋ ਇੰਜਨ ਆ, ਪੇਟੀ ਬੰਦ, ਸਾਰੀ ਮਸ਼ੀਨ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ, ਓਕੇ ਕੰਡੀਸ਼ਨ ਦੇ ਵਿੱਚ ਖੜੀ ਆ। ਬਾਕੀ ਤੁਸੀਂ ਦੇਖ ਸਕਦੇ ਹੋਗੇ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ, ਉਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਮਸ਼ੀਨ ਬਾਰੇ ਜੇ ਜਾਣਕਾਰੀ ਲੈਣੀ ਆ। ਅੱਗੇ ਤੁਸੀਂ ਦੇਖ ਸਕਦੇ ਹੋਗੇ ਮੈਸ਼ੀਓ ਕੰਪਨੀ ਦਾ ਮੱਕੀ ਵਾਲਾ ਪਲਾਂਟਰ ਖੜ੍ਹਾ ਗਾ, ਬਿਲਕੁਲ ਨਵੀਂ, ਬਿਲਕੁਲ ਸਾਫ਼ ਕੰਡੀਸ਼ਨ 'ਚ ਆ, 2023 ਮਾਡਲ ਆ ਜੀ, ਸਿਰਫ 200 ਕਿੱਲੇ ਚੱਲਿਆ ਹੋਇਆ ਹੈਗਾ। ਮੰਡੇਰ ਕਲਾਂ ਪਿੰਡ ਆ ਬਾਈ ਵਰਗਿਆਂ ਦਾ, ਸੰਗਰੂਰ ਏਰੀਆ ਹੈਗਾ। ਬਾਕੀ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੇ ਤੁਸੀਂ ਪਲਾਂਟਰ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈਗੀ। ਬਾਕੀ ਤੁਸੀਂ ਕੰਡੀਸ਼ਨ ਪੱਖੋਂ ਦੇਖ ਸਕਦੇ ਹੋਗੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਸਟ ਤੱਕ ਜ਼ਰੂਰ ਦੇਖ ਲਿਓ ਤੇ ਸ਼ੇਅਰ ਕਰ ਦਿਓ ਤਾਂ ਜੋ ਤੁਹਾਨੂੰ ਸਾਰੇ ਸਾਧਨਾਂ ਬਾਰੇ ਪ੍ਰੋਪਰ ਪੂਰੀ ਜਾਣਕਾਰੀ ਮਿਲ ਸਕੇ। ਤੁਸੀਂ ਪਲਾਂਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਦੇ ਵਿੱਚ ਆ ਸਾਰਾ ਪਲਾਂਟਰ ਜੀ, ਸਿਰਫ 200 ਘੰਟੇ ਚੱਲਿਆ ਹੋਇਆ ਹੈਗਾ, 2023 ਮਾਡਲ ਹੈ ਜੀ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂ। ਮੰਡੇਰ ਕਲਾਂ ਪਿੰਡ ਆ ਬਾਈ ਔਰ ਅੱਗੇ ਸੰਗਰੂਰ ਜ਼ਿਲ੍ਹਾ ਗਾ। ਅੱਗੇ ਤੁਸੀਂ ਦੇਖ ਸਕਦੇ ਹੋ ਟਰਾਲੀ ਵਿਕਾਊ ਹੈਗੀ, 11 6.5 ਦੀ ਟਰਾਲੀ ਹੈ ਜੀ, 1.5 ਲੱਖ ਰੁਪਏ ਦੀ ਡਿਮਾਂਡ ਆ, ਪੱਕੇ ਟਾਇਰ ਨੇਗੇ। ਕੰਡੀਸ਼ਨ ਚੈੱਕ ਕਰ ਸਕਦੇ ਹੋਗੇ, ਜਾਲ ਟੋਪੀ ਦੀ ਬਿਲਕੁਲ ਓਕੇ ਆ, ਟਰਾਲੀ ਕੰਪਲੀਟ ਹੈਗੀ, ਡਬਲ ਟਾਇਰ ਨੇ ਪੱਕੇ, 25 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂਗਾ। ਜੇ ਟਰਾਲੀ ਬਾਰੇ ਤੁਸੀਂ ਜਾਣਕਾਰੀ ਲੈਣੀ ਹੈ, ਗੱਲਬਾਤ ਕਰਨੀ ਹੈਗੀ, ਠੀਕ ਹੈ ਜੀ। ਬਾਕੀ ਦੇਖ ਹੀ ਸਕਦੇ ਹੋ, ਚੈੱਕ ਕਰ ਸਕਦੇ ਹੋਗੇ ਤੁਸੀਂ। ਮੰਡੇਰ ਕਲਾਂ ਸੰਗਰੂਰ ਜ਼ਿਲ੍ਹਾ ਗਾ ਬਾਈ ਹੋਰਕਿਆਂ ਦਾ, ਜਿੱਥੇ ਟਰਾਲੀ ਖੜੀ ਹੈਗੀ। ਅੱਗੇ ਤੁਸੀਂ ਦੇਖ ਸਕਦੇ ਹੋਗੇ Sonalika ਆ ਗਿਆ ਜੀ, 4x4 DI 55 4x4 tractor ਹੈਗਾ Sonalika, 2022 model ਆ ਜੀ, RC 2023 ਦੀ ਬਣੀ ਹੋਈ ਆ। ਕੰਡੀਸ਼ਨ ਪੱਖੋਂ ਬਿਲਕੁਲ ਓਰੀਜਨਲ ਸਾਰਾ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਸ਼ੋਅ ਵਗੈਰਾ, ਲਾਈਟਾਂ ਵਗੈਰਾ, ਮਰਾੜ ਵਗੈਰਾ ਸਾਰੇ ਚੈੱਕ ਕਰ ਸਕਦੇ ਹੋ। 8,70,000 ਦੀ ਡਿਮਾਂਡ ਆ, ਸਿਰਫ 1200 ਘੰਟੇ ਚੱਲਿਆ ਹੋਇਆ ਹੈਗਾ ਜੀ, 4x4 ਹੈ ਜੀ। ਮੰਡੇਰ ਕਲਾਂ ਸੰਗਰੂਰ ਬਾਈ ਵਰਗਿਆਂ ਦਾ ਏਰੀਆ ਹੈਗਾ, 8,70,000 ਦੀ ਡਿਮਾਂਡ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂਗਾ ਜੀ, ਦੇਖ ਸਕਦੇ ਹੋ। ਬਾਕੀ ਛਤਰੀ ਵਗੈਰਾ ਸਾਰੀ ਬਿਲਕੁਲ ਓਕੇ ਕੰਡੀਸ਼ਨ 'ਚ ਆ ਸਾਰਾ ਟਰੈਕਟਰ।
ਅੱਗੇ ਤੁਸੀਂ ਦੇਖ ਸਕਦੇ ਹੋਗੇ, ਐਗਰੀ ਜ਼ੋਨ ਦਾ ਸਿਰਫ 80 ਕਿੱਲੇ ਚੱਲਿਆ ਹੋਇਆ Super Seeder ਵਿਕਾਊ ਹੈ ਜੀ। ਸਰਸਾ ਹਰਿਆਣਾ ਏਰੀਆ ਹੈਗਾ ਬਾਈ ਹੋਰਾਂ ਦਾ, 2023 ਮਾਡਲ ਹੈ ਜੀ Super Seeder ਦਾ। ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋਗੇ। ਬਾਕੀ 1,55,000 ਦੀ ਬਾਈ ਹੋਰਾਂ ਦੀ ਡਿਮਾਂਡ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂਗਾ ਜੀ, ਉੱਤੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਿਰਫ 80 ਕਿੱਲੇ ਚੱਲਿਆ ਹੋਇਆ ਹੈਗਾ ਜੀ। ਸਰਸਾ ਬਾਈ ਵਰਗਿਆਂ ਦਾ ਏਰੀਆ ਹੈਗਾ, ਠੀਕ ਹੈ ਜੀ, ਜਿੱਥੇ Super Seeder ਇਹ ਖੜਾ ਹੈਗਾ। ਸਿਰਫ 80 ਕਿੱਲੇ ਚੱਲਿਆ ਹੋਇਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂ। 1,55,000 ਦੀ ਡਿਮਾਂਡ ਆ। ਅੱਗੇ ਦੇਖ ਸਕਦੇ ਹੋ ਕਿ ਸਵਰਾਜ ਆ ਗਿਆ ਜੀ 855। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। Swaraj 855 FE tractor ਵਿਕਾਊ ਆ, 2019 ਮਾਡਲ, ਸਿਰਫ 900 ਘੰਟੇ ਚੱਲਿਆ ਹੋਇਆ ਹੈਗਾ। 80 ਪੈਸੇ ਟਾਇਰਾਂ ਦੀ ਕੰਡੀਸ਼ਨ, ਉਹ ਵੀ ਨਾਲ ਦੇ ਨੇ। ਬਾਕੀ 6,10,000 ਦੀ ਡਿਮਾਂਡ ਆ, ਮੌਕੇ ਤੇ ਬਣਦਾ ਮਾਣ ਤਾਣ ਹੋ ਜਾਊਗਾ। ਰਾਮਪੁਰਾ ਫੂਲ ਢਪਾਲੀ ਪਿੰਡ ਆ ਬਾਈ ਹੋਰਾਂ ਦਾ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਬਾਰੇ ਕੋਈ ਗੱਲਬਾਤ ਕਰਨੀ ਆ, ਕੋਈ ਵੀ ਜਾਣਕਾਰੀ ਲੈਣੀ ਆ, ਨੰਬਰ ਡਿਸਕ੍ਰਿਪਸ਼ਨ 'ਚੋਂ ਮਿਲ ਜੂਗਾ, ਉੱਤੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋਗੇ। ਸਾਰਾ ਟਰੈਕਟਰ ਬਿਲਕੁਲ ਓਰੀਜਨਲ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਹੈਗਾ। ਰਾਮਪੁਰਾ ਫੂਲ ਟਪਾਲੀ ਪਿੰਡ ਆ ਬਾਈ ਹੋਰਾਂ ਦਾ। ਨੰਬਰ ਡਿਸਕ੍ਰਿਪਸ਼ਨ 'ਚੋਂ ਮਿਲ ਜੂ। 6,10,000 ਦੀ ਡਿਮਾਂਡ ਆ, ਬਾਕੀ ਮੌਕੇ ਤੇ ਬਣਦਾ ਮਾਣ ਤਾਣ ਹੋ ਜੂਗਾ। ਸਿਰਫ 900 ਘੰਟੇ ਹੋਏ ਚੱਲਿਆ ਹੋਇਆ ਟਰੈਕਟਰ ਹੈ ਜੀ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।